ਧੂਰੀ ਵੱਲੋਂ ਹੀ ਇਹ ਇੱਕ ਦੋ ਮੈਂਬਰੀ ਗਰੋਹ ਬਰਾਮਦ ਇਹਨਾਂ ਨੇ ਇੱਕ ਅਰੈਸਟ ਕੀਤਾ ਵਾ, ਜਿਸ ਦੇ ਵਿੱਚ ਬਿਕਰਮਜੀਤ ਸਿੰਘ ਉਰਫ ਪੁੱਤਰ ਹੇਮਰਾਜ ਵਾਸੀ ਭਾਰਤ ਨਗਰ ਧੂਰੀ ਅਤੇ ਅੰਮ੍ਰਿਤਪਾਲ ਸਿੰਘ ਬੇਨੜਾ ਹਾਲ ਧੂਰੀ, ਇਹਨਾਂ ਦੇ ਖਿਲਾਫ ਤਕਰੀਬਨ ਪਹਿਲਾਂ 8-10 ਪਰਚੇ ਦਰਜ ਸਨ। ਇਹਨਾਂ ਨੂੰ ਜਦੋਂ ਕਾਬੂ ਕੀਤਾ ਗਿਆ ਤਾਂ ਇਹਨਾਂ ਤੋਂ ਚਾਰ ਮੋਟਰਸਾਈਕਲ, 6 ਲੁਧਿਆਣਾ ਤੋਂ ਚੋਰੀ ਕੀਤੇ ਹੋਏ ਸੀ, 6 ਮੋਟਰਸਾਈਕਲ ਪਟਿਆਲਾ ਤੋਂ ਚੋਰੀ ਕੀਤੇ ਹੋਏ ਸੀ, ਇੱਕ ਕਾਰ ਜੈਨ ਜੋ ਕਿ ਫਤਿਹਗੜ੍ਹ ਗੁਰੂ ਸਾਹਿਬ ਘਰ ਦੇ ਆਪਣੀ ਜਿਹੜੀ ਪਾਰਕਿੰਗ ਸੀ ਉੱਥੋਂ ਚੋਰੀ ਕੀਤੀ ਹੋਈ ਸੀਗੀ। ਤੋਂ ਇਹਨਾਂ ਤੋਂ ਦੋਹਾਂ ਦੋਸ਼ੀਆਂ ਤੋਂ ਇਹਨਾਂ ਦੇ ਖਿਲਾਫ ਬਰਾਮਦਗੀ ਕਰਕੇ ਤੇ ਇਹਨਾਂ ਦੇ ਖਿਲਾਫ ਜਿਹੜਾ ਆਪਣਾ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਹੁਣ ਪੁਲਿਸ ਰਿਮਾਂਡ ਤੇ ਲਿਆ ਗਿਆ ਹੈ। ਇਹ ਜੋ ਜਿਹੜੀਆਂ ਦੋ ਚੋਰੀਆਂ ਦੇ ਗੈਂਗ ਸੀਗੇ, ਉਹ ਸੰਗਰੂਰ ਪੁਲਿਸ ਵੱਲੋਂ ਜਿਹੜਾ ਆਪਣਾ ਇਹਨਾਂ ਨੂੰ ਫੜ ਕੇ ਤੇ ਇਹਨਾਂ ਨੂੰ ਹੁਣ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਹੋਰ ਵੀ ਜਿਹੜੀਆਂ ਇਹਨਾਂ ਬਰਾਮਦਗੀਆਂ ਹੋਣ ਦੀ ਚਾਂਸ ਹੈਗੇ। Thank ਧੂਰੀ ਵੱਲੋਂ ਹੀ ਇਹ ਇੱਕ ਦੋ ਮੈਂਬਰੀ ਗਰੋਹ ਬਰਾਮਦ ਇਹਨਾਂ ਨੇ ਇੱਕ ਅਰੈਸਟ ਕੀਤਾ ਵਾ, ਜਿਸ ਦੇ ਵਿੱਚ ਬਿਕਰਮਜੀਤ ਸਿੰਘ ਉਰਫ ਪੁੱਤਰ ਹੇਮਰਾਜ ਵਾਸੀ ਭਾਰਤ ਨਗਰ ਧੂਰੀ ਅਤੇ ਅੰਮ੍ਰਿਤਪਾਲ ਸਿੰਘ ਬੇਨੜਾ ਹਾਲ ਧੂਰੀ, ਇਹਨਾਂ ਦੇ ਖਿਲਾਫ ਤਕਰੀਬਨ ਪਹਿਲਾਂ 8-10 ਪਰਚੇ ਦਰਜ ਸਨ। ਇਹਨਾਂ ਨੂੰ ਜਦੋਂ ਕਾਬੂ ਕੀਤਾ ਗਿਆ ਤਾਂ ਇਹਨਾਂ ਤੋਂ ਚਾਰ ਮੋਟਰਸਾਈਕਲ, 6 ਲੁਧਿਆਣਾ ਤੋਂ ਚੋਰੀ ਕੀਤੇ ਹੋਏ ਸੀ, 6 ਮੋਟਰਸਾਈਕਲ ਪਟਿਆਲਾ ਤੋਂ ਚੋਰੀ ਕੀਤੇ ਹੋਏ ਸੀ, ਇੱਕ ਕਾਰ ਜੈਨ ਜੋ ਕਿ ਫਤਿਹਗੜ੍ਹ ਗੁਰੂ ਸਾਹਿਬ ਘਰ ਦੇ ਆਪਣੀ ਜਿਹੜੀ ਪਾਰਕਿੰਗ ਸੀ ਉੱਥੋਂ ਚੋਰੀ ਕੀਤੀ ਹੋਈ ਸੀਗੀ। ਤੋਂ ਇਹਨਾਂ ਤੋਂ ਦੋਹਾਂ ਦੋਸ਼ੀਆਂ ਤੋਂ ਇਹਨਾਂ ਦੇ ਖਿਲਾਫ ਬਰਾਮਦਗੀ ਕਰਕੇ ਤੇ ਇਹਨਾਂ ਦੇ ਖਿਲਾਫ ਜਿਹੜਾ ਆਪਣਾ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਹੁਣ ਪੁਲਿਸ ਰਿਮਾਂਡ ਤੇ ਲਿਆ ਗਿਆ ਹੈ। ਇਹ ਜੋ ਜਿਹੜੀਆਂ ਦੋ ਚੋਰੀਆਂ ਦੇ ਗੈਂਗ ਸੀਗੇ, ਉਹ ਸੰਗਰੂਰ ਪੁਲਿਸ ਵੱਲੋਂ ਜਿਹੜਾ ਆਪਣਾ ਇਹਨਾਂ ਨੂੰ ਫੜ ਕੇ ਤੇ ਇਹਨਾਂ ਨੂੰ ਹੁਣ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਹੋਰ ਵੀ ਜਿਹੜੀਆਂ ਇਹਨਾਂ ਬਰਾਮਦਗੀਆਂ ਹੋਣ ਦੀ ਚਾਂਸ ਹੈਗੇ।